ਮੋਟਰਸਾਈਕਲ ਚਾਲਕ ਦੀ ਇੱਕ ਗਲਤੀ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ। ਤੇਜ਼ ਰਫ਼ਤਾਰ ਮੋਟਰਸਾਈਕਲ ਪਹਿਲਾਂ ਗੱਡੀ ਨਾਲ ਟਕਰਾਇਆ ਤਾਂ ਗੱਡੀ ਬੇਕਾਬੂ ਹੁੰਦੀ ਹੋਈ ਇੱਕ ਆਟੋ ਰਿਕਸ਼ਾ, ਟਰੈਕਟਰ ਅਤੇ ਇੱਕ ਮੋਟਰਸਾਈਕਲ ਨਾਲ ਟਕਰਾ ਗਈ, ਜਿਸ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ। ਦਰਅਸਲ ਇਹ ਹਾਦਸਾ ਵਾਪਰਿਆ ਓਡੀਸ਼ਾ ਦੇ ਕੋਰਾਪੁੱਟੂ ਜ਼ਿਲ੍ਹੇ 'ਚ, ਜਿੱਥੇ ਬੇਰੀਗੁਮਾ ਇਲਾਕੇ 'ਚ ਕਈ ਵਾਹਨਾਂ ਦੀ ਆਪਸ 'ਚ ਟੱਕਰ ਹੋ ਗਈ, ਜਿਸ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ। ਘਟਨਾ ਛੱਬੀ ਜਨਵਰੀ ਨੂੰ ਵਾਪਰੀ, ਜਦੋਂ ਛੱਤੀਸਗੜ੍ਹ ਨੰਬਰ ਦੀ ਇੱਕ ਮੋਟਰਸਾਈਕਲ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਟਕਰਾ ਗਈ। ਗੱਡੀ 'ਚ ਕਰੀਬ ਪੰਦਰਾਂ ਯਾਤਰੀ ਸਵਾਰ ਸੀ, ਜਿਸ ਤੋਂ ਬਾਅਦ ਇਹ ਗੱਡੀ ਇੱਕ ਆਟੋ ਰਿਕਸ਼ਾ ਨਾਲ ਟਕਰਾ ਗਈ ਅਤੇ ਦੂਜੀ ਸਾਈਡ ਤੋਂ ਆ ਰਹੇ ਟਰੈਕਟਰ ਨਾਲ ਅਤੇ ਮੋਟਰਸਾਈਕਲ ਨਾਲ ਵੀ ਟਕਰਾਈ, ਜਿਸ ਕਾਰਨ ਤਿੰਨ ਲੋਕਾਂ ਦੀ ਮੌਕੇ ਤੇ ਜਾਨ ਚਲੀ ਗਈ। ਜਦਕਿ ਤਾਜ਼ਾ ਜਾਣਕਾਰੀ ਮੁਤਾਬਕ ਕਈ ਜ਼ਖਮੀਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਵਿੱਚੋਂ ਹੁਣ ਚਾਰ ਲੋਕਾਂ ਦੀ ਹੋਰ ਮੌਤ ਹੋ ਗਈ ਹੈ, ਯਾਨੀ ਕਿ ਮੋਟਰਸਾਈਕਲ ਵਾਲੇ ਦੀ ਇੱਕ ਗਲਤੀ ਨੇ ਸੱਤ ਲੋਕਾਂ ਦੀ ਜਾਨ ਲੈ ਲਈ ਹੈ। ਘਟਨਾ ਸਥਾਨ ਤੇ ਮਾਰੇ ਗਏ ਲੋਕਾਂ 'ਚੋਂ ਦੋ ਆਟੋ ਸਵਾਰ ਵਿਅਕਤੀ ਅਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਸ਼ਾਮਿਲ ਸੀ। ਉਧਰ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ 'ਚ ਪਹੁੰਚਾਇਆ ਗਿਆ, ਜਿੱਥੇ ਗੰਭੀਰ ਰੂਪ 'ਚ ਜ਼ਖਮੀ ਲੋਕਾਂ ਨੂੰ ਕੋਰਾਪੁੱਟੂ ਦੇ ਮੈਡੀਕਲ ਕਾਲਜ 'ਚ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਹੁਣ ਚਾਰ ਹੋਰ ਲੋਕਾਂ ਦੀ ਜਾਨ ਚਲੀ ਗਈ ਹੈ। Bureau report, Central Punjab T V.